ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਲਖਵਿੰਦਰ ਸਿੰਘ। ਅੱਜ ਅਸੀਂ ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਦੀ ਦਿਖਾਵਾਂਗੇ, ਜਿੱਥੇ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਪ੍ਰਦਰਸ਼ਨ ਵੀ ਕੀਤਾ ਜਾ ਰਿਹਾ। ਦੂਜੇ ਪਾਸੇ ਤੁਹਾਨੂੰ ਤਸਵੀਰ ਦਿਖਾਵਾਂਗੇ ਕਿ ਸ਼ਖਸ ਸਾਡੇ ਨਾਲ ਮੌਜੂਦ ਹੈ ਜਿਹੜੇ ਕਿ ਸਾਈਕਲ ਤੇ ਇੱਥੇ ਪਹੁੰਚੇ ਨੇ, ਕਿਹੜੀ ਜਗ੍ਹਾ ਤੇ ਪਹੁੰਚੇ ਨੇ, ਕਿੱਥੋਂ ਤੁਰ ਕੇ ਆਏ ਨੇ, ਉਹ ਵੀ ਗੱਲਬਾਤ ਕਰਾਂਗੇ। ਅ, ਸਰ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਜਗਤਾਰ ਸਿੰਘ।
ਹਾਂਜੀ, ਜਗਤਾਰ ਸਿੰਘ।
ਜਗਤਾਰ ਸਿੰਘ।
ਸਰ, ਕਿਹੜੀ ਜਗ੍ਹਾ ਤੇ ਆਏ ਹੋ ਤੁਸੀਂ? ਸਾਈਕਲ ਤੇ ਆਏ ਹੋ, ਕਿਹੜੀ ਜਗ੍ਹਾ ਤੇ ਆਏ ਹੋ?
ਇ- ਇੱਥੇ ਪਿੰਡ ਚੱਗੋਵਾਲ,
ਕਿਹੜੀ ਜਗ੍ਹਾ ਤੋਂ ਆਏ ਹੋ ਜੀ? ਚੱਗੋਵਾਲ ਕਿੱਥੇ ਕਰਕੇ ਪੈਂਦਾ ਹੈ?
ਗੁਰਦਾਸਪੁਰ ਦੇ ਨਾਲ ਹੀ ਹੈ।
ਗੁਰਦਾਸਪੁਰ ਤੋਂ ਆਏ ਹੋ।
ਹਾਂਜੀ।
ਤੇ ਤੁਸੀਂ ਕਿਹਾ ਕਿੰਨੇ ਵਜੇ ਤੁਰੇ ਸੀ ਇੱਥੇ ਪਹੁੰਚਣ ਨੂੰ, ਕਿੰਨੇ ਦਾ ਟਾਈਮ ਲੱਗਿਆ ਤੁਹਾਨੂੰ?
ਦੋ ਦਿਨ ਹੋਏ ਨੇ ਤੇ ਰਾਤ ਗੁਰਦੁਆਰੇ ਆਏ ਆ ਜੀ।
ਗੁਰਦੁਆਰੇ ਰਹੇ ਹੋ।
ਹਾਂਜੀ, ਗੁਰਦੁਆਰੇ ਰਾਤ।
ਅੱਛਾ, ਤੁਹਾਡੀ ਇੱਕ ਲੱਤ 'ਚ ਪ੍ਰੋਬਲਮ ਵੀ ਆ, ਲੱਤ 'ਚ ਕੀ ਦਿੱਕਤ ਕੀ ਹੋਈ ਆ ਤੁਹਾਡੀ ਲੱਤ?
ਇਦਾਂ ਹੀ ਐਕਸੀਡੈਂਟ ਹੋ ਗਿਆ ਸਾਡਾ।
ਐਕਸੀਡੈਂਟ ਹੋਇਆ ਸੀ ਤੁਹਾਡਾ?
ਹਾਂਜੀ।
ਅੱਛਾ, ਅ, ਸਾਈਕਲ ਚਲਾਉਂਦੇ ਸਮੇਂ ਹੁਣ ਐਡਾ ਲੰਬਾ ਸਫ਼ਰ ਤੁਸੀਂ ਤੈਅ ਕਰਕੇ ਆਏ ਹੋ, ਕਿਸਾਨੀ ਅੰਦੋਲਨ ਤੁਸੀਂ ਸ਼ਾਮਲ ਹੋਏ ਹੋ, ਕਿੰਨਾ ਔਖਾ ਕਿੰਨਾ ਕੁ ਲੱਗਿਆ? ਇੱਕ ਲੱਤ ਨਾਲ ਸਾਈਕਲ ਤੁਸੀਂ ਚਲਾ ਕੇ ਲੈ ਕੇ ਆਏ ਹੋ, ਕਿਉਂਕਿ ਇੱਕ ਲੱਤ ਤੁਹਾਡੀ ਪ੍ਰੋਬਲਮ ਹੈ।
ਨਾ, ਕੋਈ ਗੱਲ ਨਹੀਂ, ਇਦਾਂ ਹੀ ਹੁਣ ਭੀੜ ਭਾੜ ਹੁਣ ਹਟ ਗਈ, ਭੀੜ ਨਹੀਂ ਹੁੰਦੀ ਕੋਈ ਗੱਲ, ਭੀੜ ਭਾੜ ਨਹੀਂ ਹੁੰਦੀ ਕੋਈ ਵੀ।
ਹਾਂਜੀ, ਭੀੜ ਭਾੜ ਨਹੀਂ ਹੁੰਦੀ।
ਨਾ।
ਅੱਛਾ, ਜਿੰਨੇ ਤੱਕ ਕਿਸਾਨੀ ਅੰਦੋਲਨ ਇੱਥੇ ਚੱਲਦਾ ਰਹੇਗਾ, ਤੁਸੀਂ ਵੀ ਇੱਥੇ ਡਟੇ ਰਹੋਗੇ, ਸਮਰਥਨ ਦਿੰਦੇ ਰਹੋਗੇ, ਹਾਲਾਂਕਿ ਤੁਸੀਂ ਸਾਈਕਲ ਤੇ ਆਏ ਹੋ?
ਹਾਂਜੀ ਹਾਂਜੀ, ਪੱਕਾ ਇੱਥੇ ਰਹਿਣਾ ਨਾਲ ਜੀ, ਪੱਕਾ ਰਹਿਣਾ।
ਹਾਂਜੀ।
ਹੁਣ ਵੇਖੋ ਤਾਂ ਉਹ ਤੇ ਦਿੱਲੀ ਜਾ ਕੇ ਦਿੱਲੀ ਪਤਾ ਲੱਗੂ ਕੀ ਗੱਲ ਪਤਾ ਲੱਗਣਾ।
ਅੱਛਾ, ਅੱਜ ਸ਼ਾਮ ਦੀ ਕਹਿੰਦੇ ਮੀਟਿੰਗ ਵੀ ਆ, ਅ, ਕਿਸਾਨਾਂ ਦੀ ਮੰਤਰੀਆਂ ਦੇ ਨਾਲ ਮੀਟਿੰਗ ਆ, ਕੀ ਲੱਗਦਾ ਕਿ ਅ, ਹੱਲ ਨਿਕਲ ਪਾਏਗਾ, ਕਿਉਂਕਿ ਇੱਥੇ ਭਾਰੀ ਗਿਣਤੀ ਵਿੱਚ ਕਿਸਾਨ ਅਤੇ ਆਪਣੇ ਮੰਗਾਂ ਨੂੰ ਲੈ ਕੇ ਇੱਥੇ ਬੈਠੇ ਹੋਏ ਆ?
ਇਹ ਨਹੀਂ ਹੁਣ ਪਤਾ ਲੱਗਦਾ ਜੀ, ਅੱਛਾ ਆਪਣਾ ਕਿਸਾਨ ਨੂੰ ਪਤਾ ਲੱਗਣਾ ਕੀ ਗੱਲ ਹੁੰਦੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਘਰ ਦੇ ਵਿੱਚ ਤੁਹਾਡੇ ਕੌਣ ਕੌਣ ਹੈ? ਤੁਸੀਂ ਇਕੱਲੇ ਆਏ ਹੋ ਜਾਂ ਕੋਈ ਹੋਰ ਘਰ ਦੇ ਵੀ ਕੋਈ ਆਏ?
ਬਾਕੀ ਸਾਰੇ ਘਰ ਦੇ ਵਿੱਚ ਹੀ ਹੈ ਜੀ, ਘਰੇ ਹੀ ਹੈ ਜੀ।
ਹਾਂਜੀ, ਘਰੇ ਹੀ ਨੇ।
ਹਾਂਜੀ ਹਾਂਜੀ।
ਅੱਛਾ, ਘਰਦਿਆਂ ਨੇ ਤੁਹਾਨੂੰ ਕਿਹਾ ਨਹੀਂ ਕਿ ਵੀ ਐਡਾ ਲੰਬਾ ਸਫ਼ਰ ਤੁਸੀਂ ਤੈਅ ਕਰਨ ਜਾ ਰਹੇ ਹੋ ਤੇ ਦੂਜੇ ਪਾਸੇ ਤੁਹਾਡੀ ਲੱਤ 'ਚ ਦਿੱਕਤ ਵੀ ਆ, ਫਿਰ ਵੀ ਤੁਸੀਂ ਕਿਸਾਨੀ ਅੰਦੋਲਨ ਸ਼ਾਮਲ ਹੋਣ ਜਾ ਰਹੇ ਹੋ?
ਪਹਿਲਾਂ ਮੈਂ ਦੋ ਵਾਰ ਆਏ ਆ ਕਿਸਾਨ ਕੋ, ਪਹਿਲਾਂ ਵੀ ਅੱਗੇ ਦੋ ਵਾਰ ਆਏ ਆ ਜੀ।
ਹਾਂਜੀ, ਦੋ ਪਹਿਲਾਂ ਵੀ ਆ ਚੁੱਕੇ ਹੋ।
ਹਾਂਜੀ, ਸਾਈਕਲਾਂ ਤੇ ਆਏ ਆ ਜੀ।
ਅੱਛਾ, ਮਤਲਬ ਜਿੰਨੇ ਤੱਕ ਕਿਸਾਨਾਂ ਦਾ ਅੰਦੋਲਨ ਜਾਂ ਮੰਗਾਂ ਨਹੀਂ ਮੰਨੀ ਜਾਂਦੀਆਂ, ਕਿਸਾਨਾਂ ਦੇ ਨਾਲ ਇਹਦੀ ਡਟੇ ਰਹੋਗੇ, ਇਹਨਾਂ ਦਾ ਸਮਰਥਨ ਦਿੰਦੇ ਰਹੋਗੇ?
ਹਾਂਜੀ ਹਾਂਜੀ। ਹਾਂ, ਪੱਕਾ ਨਾਲ ਜੀ।
ਹਾਂਜੀ।
ਹਾਂਜੀ, ਪੱਕਾ।
ਸੋ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਜਿਹੜਾ ਕਿ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਸ਼ਖਸ ਆ ਗੁਰਦਾਸਪੁਰ ਤੋਂ ਤੁਰ ਕੇ ਆਏ ਨੇ ਕਿਸਾਨੀ ਅੰਦੋਲਨ ਦੇ ਵਿੱਚ, ਜਿਹੜਾ ਕਿ ਇਹਨਾਂ ਨੇ ਹਿੱਸਾ ਲਿੱਤਾ। ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਉਹਨਾਂ ਦੀ ਲੱਤ ਜਿਹੜੀ ਪ੍ਰੋਬਲਮ ਹੈ, ਲੱਤ ਕੱਟੀ ਹੋਈ ਆ ਤੇ ਪਰ ਇੱਕ ਜਿਹੜੀ ਲੱਤ ਦੂਜੀ ਸਹੀ ਆ, ਪਰ ਉਹ ਸਾਈਕਲ ਦੇ ਨਾਲ ਇੱਥੇ ਪਹੁੰਚੇ ਹੋਏ ਨੇ। ਤੇ ਸਮਾਨ ਦੂਜੇ ਪਾਸੇ ਸਮਾਨ ਵੀ ਤੁਸੀਂ ਦੇਖੋ ਇੱਥੇ ਕਿ ਉਹਨਾਂ ਨੇ ਸਮਾਨ ਦੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਜਿੱਥੇ ਕਿ ਕੰਬਲ ਰੱਖਿਆ ਹੋਇਆ, ਜੈਕਟ ਰੱਖੀ ਹੋਈ ਆ ਤੇ ਹੋਰ ਬੈਗ ਦੇ ਵਿੱਚ ਹੋਰ ਸਮਾਨ ਰੱਖਿਆ ਹੋਇਆ, ਸਾਈਕਲ ਆ। ਅੱਛਾ, ਜਦੋਂ ਤੁਸੀਂ ਐਡਾ ਲੰਬਾ ਸਫ਼ਰ ਕਰਕੇ ਆਏ ਹੋ, ਪੈਂਚਰ ਪੁੰਚਰ ਨਹੀਂ ਹੋਇਆ ਰਸਤੇ 'ਚ ਜਾ ਕੇ?
ਨਾ, ਮੈਂ ਦੋ ਸਾਲ ਦੇ ਲਿਆਈ ਹੋਈ ਤੇ ਟਾਇਰ ਟੂਰ ਪਾਇਆ, ਅਜੇ ਤੱਕ ਕੋਈ ਪੈਂਚਰ ਨਹੀਂ ਕੋਈ ਲੈਣ ਦੇਣ ਨਹੀਂ ਜੀ।
ਅੱਛਾ, ਪੰਪ ਪੰਪ ਵੀ ਕੋਲ ਰੱਖਿਆ ਹੋਇਆ, ਬਾਈ ਚਾਂਸ ਹਵਾ ਨਿਕਲ ਗਈ ਤਾਂ ਫਿਰ ਭਰ ਹੈ ਪੰਪ ਲਿਆਂਦਾ ਹੈ।
ਰੱਖਿਆ ਪੰਪ ਰੱਖਿਆ, ਲਿਆਂਦਾ ਪੰਪ ਲਿਆਂਦਾ। ਹਾਂਜੀ ਹਾਂਜੀ।
ਸੋ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਜਿਹੜਾ ਸ਼ਖਸ ਹੈ ਜਿਹੜੇ ਕਿ ਕਿਸਾਨੀ ਅੰਦੋਲਨ ਵਿੱਚ ਸ਼ਾਮਲ ਹੋਏ ਨੇ, ਗੁਰਦਾਸਪੁਰ ਤੋਂ ਸਾਈਕਲ ਤੇ ਚੱਲ ਕੇ ਆਏ ਨੇ। ਇੱਕ ਲੱਤ 'ਚ ਇਹਨਾਂ ਦੀ ਪ੍ਰੋਬਲਮ ਹੈ, ਲੱਤ ਟੁੱਟੀ ਹੋਈ ਆ, ਆਰਟੀਫਿਸ਼ਲ ਲੱਤ ਜਿਹੜੀ ਲੱਗੀ ਹੋਈ ਆ, ਫਿਰ ਵੀ ਕਿਸਾਨਾਂ ਦਾ ਜਿਹੜਾ ਸਾਥ ਦੇਣ ਲਈ ਇੱਥੇ ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, ਸ਼ੰਭੂ ਬਾਰਡਰ।